ਸਰ, ਮੈਂ ਸੁਖਵਿੰਦਰ ਸਿੰਘ ਨੰਬਰਦਾਰ, ਪਿੰਡ ਛਾਪਿਆਂਵਾਲੀ, ਤਹਿਸੀਲ ਦਾ ਆਪਣਾ ਬਾਕਲਾ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ ਦਾ ਰਹਿਣ ਵਾਲਾ ਹਾਂ।
ਲੰਬੜਦਾਰ ਜੀ, ਕਿਹੜੇ ਕਿਹੜੇ ਕੰਮ ਆ ਜਿਹੜੇ ਤੁਸੀਂ ਕਰਵਾ ਰਹੇ ਹੋ ਸਰਕਾਰੀ ਅਦਾਰੇ?
ਸਰਕਾਰੀ ਅਦਾਰੇ ਸਰ, ਮੈਂ ਅ, ਰਜਿਸਟਰੀ ਵਗੈਰਾ, ਮੈਰਿਜ ਸਰਟੀਫਿਕੇਟ, ਕੋਈ ਵੀ ਸਰਕਾਰੀ ਕੰਮ ਵਗੈਰਾ ਹੁੰਦਾ, ਉਹਦੇ ਵਾਸਤੇ ਹੀ ਜਾਈ ਜਾਂਦਾ ਵਾ।
ਤੇ ਕਦੋਂ ਤੋਂ ਲੰਬੜਦਾਰ ਬਣੇ ਤੇ ਕਿਵੇਂ ਬਣੇ?
ਸਰ, ਮੈਂ ਦੋ ਹਜ਼ਾਰ ਸੋਲਾਂ 'ਚ ਬਣਿਆ ਵਾਂ। ਸਰ, ਸਾਡੇ ਐਸਸੀ ਵੈਕੰਸੀ ਵਿੱਚ ਨਾ ਵੈਕੰਸੀ ਖਾਲੀ ਸੀ, ਉਸ ਵਕਤ ਭਰੀ ਸੀ ਤੇ ਨਿਕਲ ਆਈ ਸਰ ਉਦੋਂ, ਤੇ ਉਦੋਂ ਦਾ ਬਣਿਆ ਮੈਂ, ਦੋ ਹਜ਼ਾਰ ਸੋਲਾਂ 'ਚ ਬਣਿਆ ਵਾਂ।
ਤੇ ਜਿਹੜੀ ਲੰਬੜਦਾਰੀ ਇਹਨਾਂ ਨੇ ਜੱਦੀ ਪੁਸ਼ਤੀ ਭੰਗ ਕੀਤੀ, ਉਹ ਚੰਗਾ ਹੋਇਆ ਕੰਮ ਜਾਂ ਹੋਣਾ ਚਾਹੀਦਾ ਸੀ ਜਾਂ ਨਹੀਂ ਹੋਣਾ ਚਾਹੀਦਾ?
ਇਹ ਹੋਣਾ ਚਾਹੀਦਾ ਸਰ, ਪੀੜ੍ਹੀ ਦਰ ਪੀੜ੍ਹੀ ਰਹਿੰਦੀ ਆ।
ਇਹ ਸਰਕਾਰ ਦਾ ਕੰਮ ਠੀਕ ਕੀਤਾ ਜਾਂ ਨਹੀਂ ਕੀਤਾ ਉਹਨਾਂ ਨੇ?
ਸਰਕਾਰ ਦਾ ਕੰਮ ਠੀਕ ਕੀਤਾ ਵਾ ਸਰ ਉਹਨਾਂ ਨੇ।
ਕਿਸਾਨ ਵੀਰ ਅਕਸਰ ਹੀ ਸੰਘਰਸ਼ ਕਰਦੇ ਕਿਸੇ ਨਾ ਕਿਸੇ ਮੁੱਦੇ ਨੂੰ ਲੈ ਕੇ, ਸੰਘਰਸ਼ ਇਸ ਸੰਘਰਸ਼ ਦੇ ਮੁਤਾਬਿਕ ਕਿਸਾਨ ਵੀਰਾਂ ਨੂੰ ਕੀ ਕਹਿਣਾ ਚਾਹੋਗੇ?
ਕਿਸਾਨ ਵੀਰਾਂ ਲਈ ਸਰ, ਉਹ ਤੇ ਆਪਣੀ ਜਗ੍ਹਾ ਤੇ ਜਾਣਦੇ ਆ। ਉੱਥੇ ਹੁਣ ਐਨ ਐਸ ਜਿਹੜਾ ਜਿਹੜਾ ਲੱਗਾ ਵਾ, ਸਰਕਾਰ ਧੱਕਾ ਕਰਨ ਦੀ ਉਹਨਾਂ ਨਾਲ ਵੀ। ਮੈਂ ਸਰਕਾਰ ਨੂੰ ਬੇਨਤੀ ਕਰਦਾ ਵਾਂ ਕਿ ਸਾਡਾ ਬੱਸ ਬੱਸ ਕਿਰਾਇਆ ਤੇ ਟੂ ਟੂਲ ਪਲਾਜ਼ਾ ਮਾਫ ਮਾਫ ਕੀਤਾ ਜਾਵੇ ਤੇ ਸਾਡਾ ਮ- ਮਹਿੰਗਾਈ ਭੱਤਾ ਵੀ ਵਧਾਇਆ ਜਾਵੇ। ਸਰ, ਮੈਂ U P I news channel ਦਾ ਧੰਨਵਾਦ ਕਰਦਾ ਹਾਂ ਕਿ ਉਹ ਮੇਰੇ ਪਿੰਡ ਆਏ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।